Kaler Amrit channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਪੇਸ਼ ਕਰ ਰਹੇ ਹਾਂ ਗ਼ਜ਼ਲਗੋ ਸ਼੍ਰੀ ਜਗਤਾਰ ਪੱਖੋ ਦੀ ਲਿਖੀ ਹੋਈ ਇਹ ਗ਼ਜ਼ਲ। ਉਹ ਅੰਬਰ ਤੋਂ ਉੱਚਾ ਉੱਡਣ ਲੱਗਾ ਏ, ਮੌਸਮ ਦੇ ਅੱਖਾਂ ਵਿੱਚ ਰੜਕਣ ਲੱਗਾ ਏ। ਠੋਕਰ ਜਦ ਸੀ ਲੱਗੀ ਬਲਦੇ ਕਦਮਾਂ ਦੀ, ਠੋਕਰ ਜਦ ਸੀ ਲੱਗੀ ਬਲਦੇ ਕਦਮਾਂ ਦੀ, ਪੱਥਰ ਅੰਦਰ ਵੀ ਕੁਝ ਧੜਕਣ ਲੱਗਾ ਏ। ਪੰਛੀ ਆਖਣ ਬੋਟਾਂ ਨੂੰ ਪਰਵਾਸ ਕਰੋ, ਪੰਛੀ ਆਖਣ ਬੋਟਾਂ ਨੂੰ ਪਰਵਾਸ ਕਰੋ, ਇੱਥੇ ਕਾਲਾ ਰੁੱਖ ਹੁਣ ਮੌਲਣ ਲੱਗਾ ਏ। ਤੂੰ ਦੱਸ ਉਸ ਨੂੰ ਕਿੰਜ ਜੜ੍ਹਾਂ ਤੋਂ ਤੋੜੇਂਗਾ, ਤੂੰ ਦੱਸ ਉਸ ਨੂੰ ਕਿੰਜ ਜੜ੍ਹਾਂ ਤੋਂ ਤੋੜੇਂਗਾ, ਜਿਹੜਾ ਮਾਂ ਦੀ ਹੂੰਗਰ ਸਮਝਣ ਲੱਗਾ ਏ। ਚੁੱਪ ਰਹਿਣੇ ਦਾ ਪੈਦਾ ਹੋਇਆ ਸ਼ੌਕ ਨਵਾਂ, ਚੁੱਪ ਰਹਿਣੇ ਦਾ ਪੈਦਾ ਹੋਇਆ ਸ਼ੌਕ ਨਵਾਂ, ਜਿਹੜਾ ਹਰ ਘਰ ਅੰਦਰ ਫੈਲਣ ਲੱਗਾ ਏ, ਜਿਹੜਾ ਹਰ ਘਰ ਅੰਦਰ ਫੈਲਣ ਲੱਗਾ ਹੈ।